ਇੱਕ ਤੇ ਗਰਮੀ ਬੜੀ ਆ। ਤੇ ਸ਼ਹਿਰਾਂ 'ਚ ਪਤਾ ਨਹੀਂ ਲੱਗਦਾ ਘਰ ਦਾ। ਇੱਕੋ ਜਿਹੇ ਗੇਟ ਆ, ਉਹ ਵੀ ਕਾਲਾ ਜਿਹਾ ਲੋਹੇ ਦਾ, ਉਹ ਵੀ ਕਾਲਾ। ਸਾਡੇ ਤੇ ਵਾਹਵਾ ਲੱਕੜਾਂ ਲੁੱਕੜਾਂ ਦੇ ਬੂਹੇ ਆ, ਝੱਟ ਪਛਾਣ ਲਈਦਾ। ਪਹਿਲਾਂ ਮੈਂ ਕਿੱਥੋਂ ਤੁਰੀ ਆਟੋ ਤੇ, ਨਾ ਮੈਨੂੰ ਕੋਈ ਪਤਾ ਲੱਗੇ ਨਾ ਥੇ। ਚੱਲ ਵੇਹਨੀ ਆ ਭਲਾ। ਮੈਨੂੰ ਲੱਗਦਾ ਵਾ ਵੀ ਕਿਤੇ ਨਾ ਗਰਮੀ 'ਚ ਮੇਰਾ ਵੀ ਦਿਮਾਗ ਨਹੀਂ ਕੰਮ ਕੀਤਾ। ਆ ਮੇਰੇ ਕੋਲ ਤੇ ਚੰਗਾ ਭਲਾ ਫੋਨ ਆ, ਮੈਂ ਇੱਧਰ ਉੱਧਰ ਵੇਖਣ ਡਈ, ਘੰਟਾ ਹੋ ਗਿਆ ਧੱਕੇ ਖਾਣ ਡਈ ਨੂੰ। ਮੈਂ ਆਪਣੇ ਮੁੰਡੇ ਨੂੰ ਫੋਨ ਹੀ ਲਾ ਲੈਨੀ ਆ ਵੀ ਕਿੱਥੇ ਗਿਆ ਵੇ, ਦੱਸ ਮੈਨੂੰ। ਸਭ ਕੁਝ ਮੇਰੇ ਕੋਲ ਹੈਗਾ, ਪਰ ਕਿਸੇ ਵੇਲੇ ਦਿਮਾਗ ਤੇ ਪਰਦਾ ਪੈ ਜਾਂਦਾ।
ਹੈਲੋ।
Hello Lucky.
ਲੈ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਹਾਲ ਨੂੰ ਤੇ ਗੋਲੀ ਮਾਰ ਜੇ, ਘੰਟੇ ਦੀ ਆ ਇੱਥੇ ਮੈਂ ਗਲੀ 'ਚ ਘੁੰਮਣ ਡਈ ਆ ਤੇ ਮੈਨੂੰ ਘਰ ਦਾ ਨਹੀਂ ਪਤਾ ਲੱਗਣ ਡਿਆ। ਮੈਨੂੰ ਗੋੜ ਗੋੜ ਗਰਮੀ ਲੱਗਣ ਡਈ, ਮੈਨੂੰ ਛੇਤੀ ਦੱਸ ਕਿੱਥੇ ਗਾਵਾਂ।
ਹਾਏ ਹਾਏ, ਮੰਮੀ, ਤੁਸੀਂ ਕਿਹੜੀ ਗਲੀ 'ਚ ਖਲੋਤੇ? ਮੈਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਪਤਾ ਲੱਗੂਗਾ? ਆਟੋ ਵਾਲਾ ਤੁਹਾਨੂੰ ਕਿੱਥੇ ਉਤਾਰ ਕੇ ਗਿਆ ਵਾ? ਤੁਹਾਡੇ ਲਾਗੇ ਕੋਈ ਗੁਰਦੁਆਰਾ ਹੈਗਾ ਵਾ?
ਸਾਡੇ ਲਾਗੇ ਭੂਰੀ ਵਾਲਾ ਗੁਰਦੁਆਰਾ ਵਾ।
ਅੱਛਾ ਅੱਛਾ, ਤੁਸੀਂ ਬਾਹਰ ਮੇਨ ਰੋਡ ਤੇ ਹੀ ਆ?
ਹਾਂ।
ਉਹਦੇ ਬਿਲਕੁਲ ਸਾਹਮਣੇ ਗਲੀ 'ਚ ਆ ਜਾਓ। ਹਾਂ, ਤੁਰੇ ਆਓ।
ਚੱਲ ਠੀਕ ਆ।
ਤੁਰੇ ਆਓ, ਤੁਰੇ ਆਓ, ਤੁਰੇ ਆਓ, ਮੈਂ ਗੇਟ ਦੇ ਬਾਹਰ ਆਉਣ ਲੱਗਾ ਬਸ। ਠੀਕ ਆ।
ਮੈਨੂੰ ਤੇ ਘੰਟਾ ਹੋ ਗਿਆ ਈ ਖਪਦੀ ਨੂੰ। ਕਿੱਥੇ ਗਿਆ ਹੁਣ, ਕਿੰਨਾ ਕੁ ਦੂਰ ਆ?
ਮੰਮੀ, ਬਸ ਮੈਂ ਗੇਟ ਤੇ ਲਾਗੇ ਆਉਣ ਲੱਗਾ ਵਾਂ, ਬਸ ਵੇਟ ਕਰੋ।
ਮੰਮਾ, ਇੱਧਰ ਵੇਖੋ, ਮੈਡਮ ਨੇ ਮੈਨੂੰ ਗੁੱਡ ਦਿੱਤੀ।
ਮੈਨੂੰ ਪਤਾ ਵਾ, ਮੇਰਾ ਪੁੱਤ ਬੜਾ ਲਾਇਕ ਆ। ਤੈਨੂੰ ਮੈਂ ਕਹਿੰਨੀ ਆ ਨਾ ਟਿਊਸ਼ਨ ਜਾਇਆ ਕਰ, ਤੂੰ ਟਿਊਸ਼ਨ ਨਹੀਂ ਜਾਂਦਾ ਹੈਗਾ। ਵੇਖ ਲਾ, ਅੱਜ ਫੇਰ ਤੂੰ ਛੁੱਟੀ ਕਰਕੇ ਬਹਿ ਗਿਆ ਵਾ। ਬਹਾਨਾ ਬਹੁਤ ਮਾਰਦਾ ਵਾ ਤੂੰ। ਕਿਉਂ ਨਹੀਂ ਗਿਆ ਟਿਊਸ਼ਨ ਤੇ?
ਪਾਪਾ ਨੇ ਕਿਹਾ ਅੱਜ ਘੁੰਮੀ ਘੁੰਮੀ ਕਰਨ ਜਾਣਾ ਵਾ।
ਘੁੰਮੀ ਘਾਮੀ ਕਰਨ ਜਾਣਾ ਹੈ?
ਮੰਮਾ, ਇੱਕ ਗੱਲ ਹੋਰ, ਅੱਜ ਦਾਦੀ ਨੇ ਵੀ ਆਉਣਾ ਵਾ।
ਦਾਦੀ ਨੇ ਆਣਾ ਹੈ? ਸੱਚੀ? ਪਾਪਾ ਨੇ ਕਿਹਾ ਸੀ? ਮੈਨੂੰ ਤੇ ਦੱਸਦੇ ਨਹੀਂ ਕੁਛ ਵੀ ਮੰਮੀ ਨੇ ਆਉਣਾ ਵਾ। ਮੇਰੇ ਨਾਲ ਤੇ ਉਹਨਾਂ ਕੀ ਬੋਲਦੇ ਆ, ਸਾਰਾ ਦਿਨ ਲੜਦੇ ਰਹਿੰਦੇ ਆ। ਚੱਲ ਅਗਮ।
ਕਿੱਥੇ ਤੁਰੇ ਆਉਂਦੇ? ਉਹ ਲੈ, ਸਤਿ ਸ਼੍ਰੀ ਅਕਾਲ ਮੰਮੀ।
ਆਂਦੇ ਹੁੰਦੇ ਨਾ, ਖੋਦਿਆ ਇਹ ਪਹਾੜ ਤੇ ਨਿਕਲਿਆ ਚੂਹਾ। ਇੱਥੇ ਹੀ ਤੇ ਧੱਕੇ ਖਾਣ ਡਈ ਘੰਟੇ ਦੇ।
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਉਤਰ ਜੇ, ਤੁਸੀਂ ਕਿੱਥੇ ਉਤਰ ਗਏ ਸੀ?
ਉਤਰੀ ਤੇ ਉੱਥੇ ਹੀ ਆ, ਪਰ ਮੈਂ ਥੋੜਾ ਗਾਂਹ ਲੰਘ ਗਈ, ਪਤਾ ਨਹੀਂ ਸੀ ਨਾ ਮੈਨੂੰ।
ਲੱਲਾ, ਉਧਰ ਲੰਘੇ ਸੀ?
ਸਾਰੇ ਗੇਟ ਇੱਕੋ ਜਿੱਕੇ ਆ ਵੀ ਉਹ ਵੀ, ਮੈਂ ਨਹੀਂ ਪਤਾ। ਚੱਲ ਤੁਰ ਗਾ, ਗੁੜ ਗੁੜ ਗਰਮੀ ਕੇ ਘੁੱਟ ਪਾਣੀ ਪੂਣੀ ਪਿਆਓ ਮੈਨੂੰ।
ਚਲ ਆ ਮੰਮੀ, ਆ ਜਾ, ਆ ਜਾ। ਮੰਮੀ, ਆ ਜਾ ਅੰਦਰ।
ਉਹ ਚੱਲ ਗਾ, ਮੈਂ ਤੇ ਕਦੇ ਦੀ ਡਈ ਆ। ਮੇਰੀ ਗੱਲ ਸੁਣ, ਜੇ ਕਿਤੇ ਮੈਨੂੰ ਉੱਥੋਂ ਤੂੰ ਚੜਾ ਕੇ ਲੈ ਆਉਣਾ, ਇੰਨਾ ਮੈਨੂੰ ਖੱਜਲ ਨਾ ਹੋਣਾ ਪੈਂਦਾ।
ਤੇ
ਘਰੇ ਤੇ ਤੂੰ, ਨਾਲੇ ਮੇਰੀ ਗੱਲ ਸੁਣ, ਤੂੰ ਕੰਮ ਕੁੰਮ ਤੇ ਨਹੀਂ ਜਾਂਦਾ, ਘਰੇ ਹੀ ਆ?
ਓਏ ਮੰਮੀ, ਜਾਨਾ ਵਾ, ਅੱਜ ਛੁੱਟੀ ਆ ਮੈਨੂੰ। ਤੁਹਾਨੂੰ ਦੱਸਿਆ ਤਾਂ ਹੈਗਾ ਸੀ ਮੈਂ, ਚੇਤਾ ਭੁੱਲ ਗਿਆ ਵਾ।
ਤੇ ਸੀਮਾ ਦਾ ਕੀ ਹਾਲ ਹੈ?
ਸੀਮਾ ਮੰਮੀ, ਲੈ ਤੁਹਾਡੀ ਨੂੰਹ ਬੜੀ ਫੁੱਲਾਂ ਵਾਂਗੂ ਰੱਖੀ ਆ।
ਆਹੋ ਕੇ ਸ਼ਹਿਰ ਆ ਕੇ ਤੇ ਤੁਸੀਂ ਤੇ ਬਦਲ ਹੀ ਗਏ ਜੇ। ਮਾਂ ਦਾ ਵੇਖ ਲਾ ਉਹੋ ਹੀ ਹਾਲ ਹੈ। ਅੰਤਰੇ ਆਟੋ ਤੇ ਮੈਂ ਆਈ ਆ, ਮੇਰੇ ਇੰਨੀਆਂ ਤੂੰ ਮੋਟਰਸਾਈਕਲ ਖਿਲਾਰਿਆ, ਕਿਤੇ ਗੱਡੀ ਖਿਲਾਰੀ, ਮੈਨੂੰ ਗਾੜੀਆਂ ਆ ਕੇ ਲੈ ਆਉਂਦਾ।
ਮੈਂ ਓਏ ਇੱਕ ਮਿੰਟ ਮੰਮੀ, ਸਾਹ ਤੇ ਲੈ। ਉਹ ਜਿਹੜਾ ਤੇਰਾ ਨਿੱਕਾ ਪੋਤਰਾ ਨਹੀਂ ਆ ਅਗਮ, ਉਹ ਬੜੀ ਜਿੱਦ ਕਰਨ ਦਿਆ ਸੀ, ਮੈਨੂੰ ਘੁਮਾ ਕੇ ਲੈ ਕੇ ਆ।
ਆਹੋ। ਅੱਛਾ।
ਤੇ ਮੈਂ ਕਿਹਾ ਪੁੱਤ ਤੈਨੂੰ ਸ਼ਾਮੀ ਲੈ ਜਾਂਦੇ ਆ, ਮਾਂ ਪੁੱਤ ਅੰਦਰ ਹੀ ਬੈਠੇ ਆ, ਆ ਜਾਓ, ਉਹਨੇ ਤੇ ਬੜਾ ਖੁਸ਼ ਹੋਣਾ ਜੇ।
ਆ ਚੱਲ ਚੱਲ ਵੇਹਨੇ ਆ, ਚਲੋ ਚਲੋ।
ਉਹ ਮੰਮੀ ਆ ਜਾਓ ਹੁਣ,
ਪਿੱਛੋਂ ਮੈਂ ਕੱਲੀ ਆ ਗਈ, ਹੁਣ ਮੈਨੂੰ ਪਤਾ ਲੱਗ ਗਿਆ, ਮੈਂ ਆਪੇ ਆਜੂ। ਚੱਲ ਤੁਰ ਤੂੰ।
ਆ ਜਾਓ ਆ ਜਾਓ। ਉਹ ਵੇਖ ਲਓ ਆਪਣੀ ਨੂੰਹ ਰਾਣੀ ਤੇ ਤੁਹਾਡਾ ਪੋਤਰਾ।
ਦਾਦੀ।
ਹਾਏ ਹਾਏ।
ਆਏ ਹਾਏ, ਨੀ ਮੇਰਾ ਪੁੱਤ ਬੜਾ ਸਿਆਣਾ ਆਇਆ, ਹੁਣ ਤੇ ਵੱਡਾ ਹੋ ਗਿਆ। ਪੁੱਤ ਜੀ ਲੱਗਾ ਸੀ ਸ਼ਹਿਰ ਜਾ ਕੇ ਮੇਰੇ ਤੋਂ ਬਿਨਾਂ? ਮੈਨੂੰ ਯਾਦ ਕਰਦਾ ਆ ਤੂੰ? ਤੇ ਬੜਾ ਸਿਆਣਾ ਆਇਆ।
ਪਿਆਰੇ ਭੈਣ,
ਗੁਰੂ ਭਲਾ ਕਰੇ ਮਹਾਰਾਜ ਤੈਨੂੰ ਬਹੁਤ।
ਕੀ ਹਾਲ ਜੇ?
ਠੀਕ ਆ, ਮੈਂ ਤੇ ਵੇ ਬੜੀ ਸੋਹਣੀ ਆ, ਕਿੱਥੋਂ ਚੱਲ ਕੇ ਗਰਮੀ ਚ ਆ ਗਈ ਆ। ਤੁਹਾਡਾ ਤੇ ਕਿਤੇ ਜੀ ਨਹੀਂ ਕਰਦਾ ਮੈਨੂੰ ਮਿਲਣ ਨੂੰ ਹੈ। ਤੇ ਨਾਲੇ ਆ ਸ਼ਕਲ ਤੇ 12 ਕੁ ਵਜੇ ਆ।
ਮੇਰੀ ਗੱਲ ਸੁਣ, ਤੈਨੂੰ ਨਹੀਂ ਪਤਾ ਲੱਗਦਾ ਮੰਮੀ ਆਏ ਆ? ਮੈਂ ਪਾਣੀ ਤਾਂ ਨਹੀਂ ਪੁੱਛ ਲਾਂ, ਖਲੋਤੀ ਆ ਪੁੱਤ ਬਣ ਕੇ, ਚੱਲ ਜਾ।
ਨਹੀਂ ਤੂੰ ਕੁੰਦਾ ਕਿਤਨਾ ਵੇ ਹੈ?
ਉਹ ਮੰਮੀ ਉਹ ਵੈਸੇ ਹੀ ਚੱਲ ਜਾਂਦੀ ਨਹੀਂ ਚਾਹ।
ਕੋਈ ਨਹੀਂ ਮੰਮੀ, ਜਾਓ ਤੁਸੀਂ ਬੈਠ,
ਤੂੰ ਪ੍ਰੇਮ ਨਾਲ ਆਖ ਪਾਣੀ ਲਿਆ, ਮੰਮੀ ਲਈ ਕੋਈ ਚੀਜ਼ ਲਿਆ, ਕਿ ਤੂੰ ਤਾਂ ਟੁੱਟ ਟੁੱਟ ਪੈਣ ਡਿਆ।
ਤੂੰ ਇਸ ਤਰ੍ਹਾਂ ਕਰ, ਠੰਡਾ ਲੈ ਗਿਆ ਮੰਮੀ ਵਾਸਤੇ ਚਾਹ।
ਤੁਸੀਂ ਬੈਠੋ, ਮੈਂ ਲਿਆਉਣੀ।
ਚਲੋ ਮੰਮੀ ਆਓ ਬੈਠੋ। ਆ ਮੇਰਾ ਪੁੱਤ।
ਹਾਂ, ਮੇਰਾ ਪੁੱਤ ਪੜ੍ਹਨ ਡਿਆ ਸੀ, ਬੜਾ ਬੀਬਾ ਹੋ ਗਿਆ ਵਾ।
ਅੱਛਾ ਮੰਮੀ ਮੇਰੀ ਸੁਣੋ ਗੱਲ, ਤੁਸੀਂ ਮੇਰੀ ਗੱਲ ਸੁਣੋ, ਕੱਪੜੇ ਵਾਲਾ ਬੈਗ ਕਿੱਥੇ ਤੁਹਾਡਾ?
ਹਾਂ,
ਤੁਹਾਨੂੰ ਨਹੀਂ ਪਤਾ ਮੈਂ ਰਹਿਣਾ ਵਾ?
ਮੇਰੀ ਗੱਲ ਸੁਣ, ਮੇਰੇ ਅੱਗੇ ਮੈਂ ਆਈ ਹਾਂ ਨਾ, ਦੋ ਤਿੰਨ ਸੂਟ ਮੇਰੇ ਉੱਥੇ ਪਏ ਆ, ਨਾਲੇ ਗਰਮੀ ਤਾਂ ਹੈਗੀ ਆ, ਭਾਵੇਂ ਬੰਦਾ ਉਹ ਧੋ ਕੇ ਤੇ ਉਹ ਤਕਾਲਾਂ ਨੂੰ ਪਾ ਲਵੇ।
ਉਹ ਮੰਮੀ ਐਸੇ ਪਿੰਡਾਂ ਵਾਲਾ ਹਿਸਾਬ ਨਹੀਂ ਆ, ਸ਼ਹਿਰਾਂ ਵਾਲਾ ਵਾ। ਇੱਥੇ ਲੋਕੀ ਵੰਨ ਸਵੰਨਾ ਪਾਉਂਦੇ ਆ। ਉਹ ਤੁਸੀਂ ਉਹੀ ਦੋ ਤਿੰਨ ਸੂਟ ਪਾਈ ਜਾਓਗੇ। ਅੱਗੇ ਪਿਛਲੀ ਵਾਰ ਆਏ ਬਸ ਉਹੀ ਸੂਟ ਹੰਢਾ ਕੇ ਚੱਲ ਗਏ। ਉਹ ਸਾਰੇ ਲੋਕੀ ਗੱਲਾਂ ਕਰਦੇ ਮੈਨੂੰ, ਇੱਥੇ ਤੁਹਾਡੇ ਮੁੰਡੇ ਦੀ ਪਤਾ ਕਿੰਨੀ ਠਾਠ ਬਾਠ ਆ, ਸਾਰੇ ਮੈਨੂੰ ਸਲੂਟਾਂ ਮਾਰਦੇ ਆ।
ਚੱਲ ਕੋਈ ਗੱਲ ਨਹੀਂ ਆ, ਉਹ ਪਾ ਲੂੰਗੀ, ਮੁੜ ਕੇ ਇੱਕ ਦੋ ਲੈ ਆਵਾਂਗੇ, ਕੋਈ ਗੱਲ ਨਹੀਂ। ਫਿਰ ਮੈਂ ਜਾਊਂਗੀ ਨਾ, ਹੁਣ ਮੈਂ ਰਹਿਣਾ ਅਜੇ। ਕਿਉਂ ਕਿ ਮੈਂ ਰਵਾਂ?
ਹਾਂ ਦਾਦੀ, ਹਾਂਜੀ।
ਅੱਛਾ, ਮੇਰੇ ਪੁੱਤ ਦਾ ਜੀ ਕਰਦਾ ਵੀ ਦਾਦੀ ਰਵੇ, ਜੀ ਨਹੀਂ ਲੱਗਦਾ ਤੇਰਾ?
ਲੈ ਹੁਣ
ਹਾਂਜੀ।
ਤੇ ਨਹੀਂ ਮੈਨੂੰ ਤਾਂ ਮੈਂ ਤੂੰ ਨਖਰੇ ਕਰਨ ਡਿਆ, ਪਿਓ ਨਹੀਂ ਰਹੂ। ਮੈਂ ਵੀ ਕਿਤੇ ਸ਼ਹਿਰ ਦਾ ਮਾਹੌਲ ਚੱਲ ਵੇਖ ਲੂੰਗੀ, ਨਾਲੇ ਆਪਣੇ ਪੁੱਤ ਨਾਲ ਰਹਿ ਲੂੰਗੀ।
ਆ ਲਓ ਮੰਮੀ ਪਾਣੀ।
ਉਹ ਲੈ, ਮੇਰਾ ਨਾ ਫੋਨ ਕਿਤੇ ਬਾਹਰ ਆ, ਦੇ ਮੰਮੀ ਨੂੰ ਪਿਆ, ਮੈਂ ਫੋਨ ਲੈ ਆਵਾਂ ਆਪਣਾ।
ਆ ਲੈ ਅਗਮ, ਤੂੰ ਪੀ ਲੈ ਪਾਣੀ।
ਹਾਂ ਬੋਲ, ਕੀ ਬੋਲਣ ਲੱਗਾ ਹੈ? ਮੰਮੀ ਆ ਗਈ ਤੇ ਚੁੱਪ ਕਰ ਗਿਆ ਵਾ ਹੈ।
ਬੜੇ ਮੰਮੀ ਬੜਾ ਯਾਦ ਕਰਦਾ ਹੁੰਦਾ ਤੁਹਾਨੂੰ।
ਅੱਛਾ,
ਹੋਰ ਹਰ ਵਾਰੀ ਉਹੀ ਕਹਿੰਦਾ ਦਾਦੀ ਕੋ ਜਾਣਾ, ਦਾਦੀ ਕੋ ਜਾਣਾ। ਇੱਥੇ ਆ ਕੇ ਤੇ ਇਹਦਾ ਦਿਲ ਨਹੀਂ ਲੱਗਾ, ਪਿੰਡ 'ਚ ਜ਼ਿਆਦਾ ਖੁਸ਼ ਰਹਿੰਦਾ ਹੁੰਦਾ ਸੀ।
ਪਿੰਡ ਤੇ ਗੱਲਾਂ ਹੀ ਬੜੀਆਂ ਕਰਦਾ ਸੀ, ਹੁਣ ਤੇ ਐ ਜਿਸ ਤਰ੍ਹਾਂ ਇਹਨੂੰ ਕੋਈ ਗੱਲ ਹੀ ਨਹੀਂ ਆਉਂਦੀ ਕਿ ਡਰਦਾ ਵਾ।
ਨਾਲੇ ਨਾ ਸਕੂਲ ਜਾਣ ਲੱਗ ਪਿਆ। ਇੱਕ ਇਹਨੂੰ ਪੜ੍ਹਾਈ ਦਾ ਬੜਾ ਹੁੰਦਾ ਨਾ ਵੀ ਮੈਂ ਹੋਮਵਰਕ ਕਰ ਲਾਂ, ਕਿਤੇ ਮੇਰਾ ਹੋਮਵਰਕ ਨਾ ਰਹਿ ਜੇ। ਜਾ ਅਗਮ, ਜਾ ਕੇ ਬਾਹਰ ਖੇਡ ਉਹਨਾਂ ਚਿਕ।
ਚੱਲ ਜਾ ਜਾ ਮੇਰਾ ਪੁੱਤ, ਐ ਨਹੀਂ ਲੰਘ ਜਾ ਹੌਲੀ ਜੀ, ਸਹਿਜ ਨਾਲ ਲੰਘ ਜਾ ਪੁੱਤ।
ਜਾ ਲੰਘ ਜਾ, ਕੋਈ ਨਹੀਂ। ਤੁਸੀਂ ਸੁਣਾਓ ਮੰਮੀ, ਤੁਸੀਂ ਠੀਕ ਠਾਕ ਜੇ?
ਮੈਂ ਤਾਂ ਠੀਕ ਠਾਕ ਆ।
ਰੁਕ ਜਾ,
ਠੀਕ ਠਾਕ।
ਵੇਖਣਾ ਹੀ।
ਠੀਕ ਠਾਕ ਜੀ ਤੁਸੀਂ?
ਮੈਂ ਤੇ ਠੀਕ ਆ, ਤੇ ਮੇਰੀ ਗੱਲ ਸੁਣ, ਆਹ ਤੇਰੀ ਬਾਂਹ ਤੇ ਕੀ ਹੋਇਆ ਵਾ? ਹੈਂ?
ਮੰਮੀ, ਉਹ ਨਾ ਰਸੋਈ 'ਚ ਕੰਮ ਕਰਦੀ ਪਈ ਸਾਂ ਤੇ ਉਹ ਬਸ ਕੜਾਈ ਜੀ ਲੱਗ ਗਈ ਆ ਮੇਰੇ।
ਕੜਾਈ ਲੱਗ ਗਈ ਆ? ਕੜਾਈ ਦਾ ਤਾਂ ਪੁੱਤ ਨਿਸ਼ਾਨ ਨਹੀਂ ਹੈ, ਮੈਨੂੰ ਤੇ ਕੁਝ ਹੋਰ ਹੀ ਲੱਗਣ ਡਿਆ। ਨਹੀਂ, ਸਾਰੀ ਉਮਰ ਮੈਂ ਚੌਂਕੇ 'ਚ ਕੰਮ ਕਰਦੀ ਰਹੀ ਹਾਂ, ਸਾਨੂੰ ਵੀ ਕੜਾਈਆਂ ਲੱਗੀਆਂ, ਸਾਨੂੰ ਵੀ ਕੂਕਰ ਲੱਗੇ, ਵੇਖ ਕਿਤੇ ਨਿਸ਼ਾਨ ਹੈਗਾ? ਆਹ ਤੇ ਵੇਖ, ਮੈਨੂੰ ਤਾਂ ਐ ਲੱਗਣ ਡਈ ਆ ਜਿਸ ਤਰ੍ਹਾਂ ਕੋਈ ਸੱਟ ਸੁੱਟ ਹੁੰਦੀ ਆ। ਤੂੰ ਮੇਰੇ ਕੋਲ ਨਾ ਝੂਠ ਨਾ ਬੋਲੀ, ਸੱਚ ਸੱਚ ਮੈਨੂੰ ਦੱਸ ਦੇ ਵੀ ਇਹ ਕੀ ਹੋਇਆ। ਝੂਠ ਤੈਨੂੰ ਬੋਲਣਾ ਨਹੀਂ ਆਉਂਦਾ ਤੇ ਮੈਂ ਤੈਨੂੰ ਛੇਤੀ ਫੜ ਲੈਣਾ ਵੀ ਤੂੰ ਝੂਠ ਮਾਰਦੀ ਆ।
ਨਹੀਂ ਮੰਮੀ, ਮੈਂ ਕਾਹਤੋਂ ਝੂਠ ਬੋਲਣਾ? ਦੱਸ, ਇੰਨਾ ਤੁਸੀਂ ਮੇਰਾ ਫਿਕਰ ਕਰਦੇ ਜੇ। ਸੱਚੀ ਇਹ ਕੜਾਈ ਲੱਗੀ ਆ, ਇਹਨੂੰ ਤੁਸੀਂ ਛੱਡੋ। ਤੁਸੀਂ ਹੁਣ ਆਏ ਜੇ ਨਾ, ਬੈਠੋ ਤੇ ਮੈਂ ਹਵਾ ਹੁਵਾ ਲਓ, ਮੈਂ ਤੁਹਾਡੇ ਵਾਸਤੇ ਚਾਹ ਬਣਾ ਲਿਆਵਾਂ ਕਿ ਰੋਟੀ ਖਾਣੀ ਆ?
ਅਜੇ ਮੈਂ ਕੁਛ ਵੀ ਨਹੀਂ ਖਾਣਾ, ਠੰਡਾ ਪੀਤਾ ਨਾ ਮੈਂ।
ਤੁਸੀਂ ਕਿਉਂ ਨਹੀਂ ਕੁਛ ਖਾਣਾ? ਨਾ ਕਹਿੰਦੇ ਮੈਂ ਰੋਟੀ ਖਾਣੀ, ਨਾ ਮੈਂ ਚਾਹ ਪੀਣੀ। ਕੋਈ ਨਹੀਂ ਮੰਮੀ, ਮੈਂ ਚਾਹ ਬਣਾ ਕੇ ਲਿਆਉਣੀ ਆ, ਚਾਹ ਪੀਨੇ ਆ ਤੇ ਜਦੋਂ ਤੁਹਾਨੂੰ ਭੁੱਖ ਲੱਗੇਗੀ ਨਾ, ਉਦੋਂ ਮੈਂ ਫੁਲਕਾ ਬਣਾ ਦਾਂਗੀ।
ਚੱਲ ਵੇਖ ਲਾ, ਘੁੱਟ ਬਣਾ ਲਿਆ ਫਿਰ। ਮੈਨੂੰ ਤੇ ਨਾ ਹੋਰ ਹੀ ਲੱਗਣ ਡਿਆ, ਇਹ ਕੁੜੀ ਜ਼ਰੂਰ ਝੂਠ ਮਾਰਦੀ ਆ। ਕਿਉਂ ਇਹ ਨਾ ਸਭ ਕੁਛ ਸਹਿ ਲੈਂਦੀ ਆ ਪਰ ਬੋਲਦੀ ਨਹੀਂ। ਚੱਲ ਕੋਈ ਗੱਲ ਨਹੀਂ, ਮੈਂ ਰਹੂੰਗੀ ਨਾ 2-4 ਦਿਨ, ਆਪੇ ਮੈਂ ਵੇਖ ਲੂੰ ਵੀ ਕੀ ਚਾਲ ਚੱਲਣ ਇਹਨਾਂ ਦੇ।
ਹਾਂਜੀ ਹਾਂਜੀ, ਮੈਂ ਕਰਦਾ ਤੁਹਾਡੇ ਨਾਲ 10 ਮਿੰਟ ਤੱਕ ਕਰਦਾ। ਠੀਕ ਆ, ਚੰਗਾ ਜੀ, ਚੰਗਾ, ਠੀਕ ਆ।
ਲੈ ਮੈਂ ਜੇ ਆ ਕੇ ਬੈਠੀ ਆ ਤੇ ਤੂੰ ਕਿੱਥੇ ਚਲ ਗਿਆ? ਕੋਈ ਰਾਜ ਹੀ ਨਹੀਂ, ਕੋਈ ਬਾਜ ਹੀ ਨਹੀਂ, ਘੜੀ ਬੰਦਾ ਬਵੇ।
ਉਹ ਮੰਮੀ, ਫਿਰ ਕੰਮ ਵੀ ਤੇ ਵੇਖਣਾ ਕਿ ਨਹੀਂ? ਅੱਜ ਤੇ ਮੈਂ ਗਿਆ ਨਹੀਂ, ਅੱਜ ਮੈਂ ਛੁੱਟੀ ਕੀਤੀ ਆ ਤੇ ਸਾਰਾ ਕੰਮ ਫੋਨ ਤੇ ਰਹੀ ਕਰਨਾ ਹੁਣ। ਹੁਣ ਉੱਥੋਂ ਫੋਨ ਆਉਂਦੇ ਸੀ, ਤੁਹਾਨੂੰ ਪਤਾ ਉੱਥੇ ਮੇਰੇ ਸਾਈਨ ਹੋਣੇ ਬੜੇ ਜ਼ਰੂਰੀ ਆ। ਕੋਈ ਵੀ ਫਾਰਮ ਹੁੰਦਾ ਨਾ, ਮੇਰੇ ਤੋਂ ਸਾਈਨ ਤੋਂ ਬਿਨਾਂ ਉੱਥੇ ਪੱਤਾ ਨਹੀਂ ਹਿਲਦਾ। ਹੁਣ ਮੈਨੂੰ ਮਿਸ ਕਰਨ ਦੇ ਆ। ਉਹ ਮੈਂ ਕਿਹਾ ਆਪਣੇ ਮੈਂ ਬੱਚੇ ਦੀ ਖੁਸ਼ੀ ਵੇਖਣੀ ਆ।
ਇਹ ਤੇ ਗੱਲ ਤੇਰੀ ਠੀਕ ਹੈ।
ਅੱਛਾ, ਇੱਕ ਗੱਲ ਹੋਰ ਕਰਨੀ ਮੈਂ ਤੁਹਾਡੇ ਨਾਲ।
ਹਾਂ।
ਮੈਂ ਤੁਹਾਨੂੰ ਨਾ ਕੱਪੜੇ ਇੱਥੋਂ ਖਰੀਦ ਦੂੰਗਾ।
ਅੱਛਾ।
ਤੁਹਾਨੂੰ ਇੱਕ ਮਹੀਨਾ ਨਹੀਂ ਮੈਂ ਜਾਣ ਦੇਣਾ ਹੁਣ। ਉਹ ਵੇਖ ਲਓ, ਅੱਗਮ ਵਿਚਾਰੇ ਵੱਲ ਵੇਖ ਲਓ, ਕਿੰਨਾ ਕਹਿੰਦਾ ਪਿਆ ਦਾਦੀ ਮੈਂ ਤੁਹਾਨੂੰ ਇੱਥੇ ਰੱਖਣਾ ਵਾ।
ਮੇਰੀ ਗੱਲ ਸੁਣ, ਰਹੂੰਗੀ ਮੈਂ, ਮਹੀਨਾ ਹੀ ਰਹੂੰਗੀ, ਮੇਰਾ ਵੀ ਜੀ ਕਰਨ ਡਿਆ ਰਹਿਣ ਨੂੰ। ਮੈਂ ਜ਼ਰੂਰ ਉੱਥੇ ਗਰਮੀ 'ਚ ਮਰਨਾ, ਇੱਥੇ ਠੰਡਾ ਥਾਂ ਵਾ, ਜਦੋਂ ਮੇਰਾ ਜੀ ਕਰੂ ਚੱਲ ਜੂ। ਤੇ ਨਾਲੇ ਮੇਰੀ ਇੱਕ ਗੱਲ ਸੁਣ।
ਦੱਸੋ।
ਉਹਨੇ ਸੀਮਾ ਨੇ ਤਾਂ ਮੈਨੂੰ ਕੁਛ ਦੱਸਿਆ ਨਹੀਂ, ਉਹਦੀ ਬਾਂਹ ਤੇ ਕੀ ਹੋਇਆ?
ਸੀਮਾ ਨੇ?
ਕਿਤੇ ਡਿੱਗੀ ਡੁੱਗੀ ਆ, ਕੀ ਗੱਲ ਹੋਈ? ਬਾਂਹ ਤੇ ਨਿਸ਼ਾਨ ਪਿਆ ਵਾ, ਇੰਨਾ ਕੁ ਮੈਨੂੰ ਅਜੇ ਦੀਦਾ ਵਾ।
ਤੇ ਮੰਮੀ ਨੇ ਤੁਹਾਨੂੰ ਕੁਛ ਨਹੀਂ ਦੱਸਿਆ ਬਾਂਹ ਤੇ ਹੋਇਆ ਕੀ?
ਮੈਂ ਤੇ ਉਹਨੂੰ ਪੁੱਛਦੀ ਰਹੀ ਆਂ, ਉਹਨੇ ਤਾਂ ਮੈਨੂੰ ਕੁਛ ਦੱਸਿਆ ਨਹੀਂ, ਤਾਂ ਹੀ ਤੈਨੂੰ ਮੈਂ ਪੁੱਛਣ ਡਈ ਆ।
ਓਹੋ ਮੰਮੀ, ਵੇਖੋ ਮੇਰੀ ਗੱਲ ਸੁਣੋ, ਜਦੋਂ ਟੀਵੀ ਦਾ ਰਿਮੋਟ ਨਾ ਚੱਲੇ, ਸੈੱਲ ਫੋਨ ਤੇ ਵੀ ਨਾ ਚੱਲੇ, ਤੇ ਫਿਰ ਉਹਨੂੰ ਇਸ ਤਰ੍ਹਾਂ ਹੱਥ ਤੇ ਮਾਰਨਾ ਪੈਂਦਾ ਵਾ, ਤੇ ਜਿੰਨਾ ਚਿਰ ਮਾਰੀਏ ਨਾ ਨਾ ਤੇ ਰਿਮੋਟ ਸਹੀ ਨਹੀਂ ਹੁੰਦਾ।
ਕਈ ਵਾਰ ਰਿਮੋਟ ਇਹੋ ਜਿਹੇ ਹੁੰਦੇ ਆ, ਹੱਥ ਤੇ ਮਾਰਨ ਤੇ ਸਹੀ ਹੋ ਜਾਂਦੇ ਆ।
ਆਹ ਕੀ ਗੱਲਾਂ ਪੁੱਠੀਆਂ ਸਿੱਧੀਆਂ ਕਰਨ ਡਿਆ?
ਓਹੋ, ਮੈਨੂੰ ਫੇਰ ਫੋਨ ਆ ਗਿਆ ਜੇ, ਇੱਕ ਮਿੰਟ, ਮੈਂ ਗੱਲ, ਇੱਕ ਮਿੰਟ, ਫੋਨ।
ਮੇਰੀ ਗੱਲ ਹੈ ਆਹ ਕੀ ਟੀਵੀ ਰਿਮੋਟ? ਗੱਲ ਮੈਂ ਕੁਛ ਹੋਰ ਪੁੱਛੀ ਆ, ਇਹ ਤਾਂ ਮੈਨੂੰ ਟਾਲ ਜੇ ਗਿਆ, ਬੁਝਾਰਤਾਂ ਜਿਹੀਆਂ ਪਾਉਂਦਾ। ਚੱਲ ਕੋਈ ਗੱਲ ਨਹੀਂ, ਮੈਂ ਵੀ ਜਾਨੀ ਸੀਮਾ ਕੋ ਚੌਂਕੇ 'ਚ, ਉਹਨੂੰ ਹੀ ਪੁੱਛਦੀ ਆ। ਦੱਸਦੀ ਤੇ ਉਹ ਵੀ ਨਹੀਂ ਹੁੰਦੀ, ਪਰ ਕੋਈ ਨਹੀਂ, ਮੈਂ ਪਿਆਰ ਨਾਲ ਪੁੱਛਦੀ ਆ। ਇਹਨੇ ਨਹੀਂ ਮੈਨੂੰ ਕੋਈ ਲੜ ਪੱਲਾ ਫੜਾਉਣਾ।
ਮੰਮੀ ਨੂੰ ਚਾਹ ਬਣਾ ਦਾਂ ਪਹਿਲਾਂ। ਮੰਮੀ।
ਨਾ ਮੇਰੀ ਗੱਲ ਸੁਣ, ਤੂੰ ਉੱਥੋਂ ਮੈਨੂੰ ਟਾਲ ਕੇ ਆ ਗਈ ਆ, ਮੈਨੂੰ ਸੱਚ ਸੱਚ ਦੱਸ ਵੀ ਇੱਥੇ ਕੀ ਹੋਇਆ। ਮੈਂ ਤੈਨੂੰ ਇੱਕੇ ਵਾਰ ਕਿਹਾ ਸੀ ਵੀ ਮੈਨੂੰ ਸੱਚ ਦੱਸ ਦੇ।